ਪਿੰਡ ਢਿਲਵਾਂ ਦੇ ਪੰਚਾਇਤ ਮੈਂਬਰ ਘਰ ਘਰ ਜਾ ਕੇ ਉਹਨਾਂ ਕਿਸਾਨਾਂ ਦੀ ਮਦਦ ਦੇ ਲਈ ਕਣਕ ਇਕੱਠੀ ਕਰ ਰਹੇ ਨੇ, ਜਿਨ੍ਹਾਂ ਦੀ ਫਸਲ ਅੱਗ ਲੱਗਣ ਕਾਰਨ ਸੜ ਕੇ ਸੁਆਹ ਹੋ ਗਈ ਹੈ। ਪੰਚਾਇਤ ਮੈਂਬਰਾਂ ਨੂੰ ਪੂਰੇ ਪਿੰਡ ਦਾ ਸਹਿਯੋਗ ਮਿਲ ਰਿਹਾ ਹੈ। ਹਰ ਕੋਈ ਪੀੜਤ ਕਿਸਾਨਾਂ ਦੀ ਮਦਦ ਦੇ ਲਈ ਅੱਗੇ ਆ ਰਿਹਾ ਹੈ। ਕੋਈ ਪੈਸੇ ਦੇ ਨਾਲ ਮਦਦ ਕਰ ਰਿਹਾ ਹੈ ਤੇ ਕੋਈ ਕਣਕ ਦੇ ਕੇ ਮਦਦ ਦੇ ਵਿੱਚ ਆਪਣਾ ਹਿੱਸਾ ਪਾ ਰਿਹਾ ਹੈ। ਪੰਚਾਇਤ ਦੇ ਇਸ ਉਪਰਾਲੇ ਦੀ ਪੀੜਤ ਕਿਸਾਨ ਵੀ ਸ਼ਲਾਘਾ ਕਰ ਰਹੇ ਨੇ, ਕਿਉਂਕਿ ਬੇਸ਼ੱਕ ਸਮੇਂ ਦੀਆਂ ਸਰਕਾਰਾਂ ਉਹਨਾਂ ਦੀ ਮਦਦ ਦੇ ਲਈ ਅੱਗੇ ਨਹੀਂ ਆਈਆਂ, ਪਰ ਉਹਨਾਂ ਦੇ ਕਿਸਾਨ ਭਰਾ ਤਾਂ ਅੱਗੇ ਆਏ ਨੇ।
ਅੱਜ ਤੋਂ ਚਾਰ ਕੁ ਦਿਨ ਪਹਿਲਾਂ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਸੀ ਪਿੰਡ ਢਿਲਵਾਂ ਕਲਾਂ ਦੇ ਵਿੱਚ। ਇੱਕ ਅ, ਅੱਗ ਲੱਗ ਗਈ ਸੀ ਖੜੀ ਕਣਕ ਨੂੰ, ਜੋ ਕਿ ਚਾਰਾਂ ਪਿੰਡਾਂ ਤੱਕ ਪਹੁੰਚੀ ਆ ਤੇ ਹਜ਼ਾਰਾਂ ਏਕੜ ਨੁਕਸਾਨ ਕਾਫੀ ਹੋ ਚੁੱਕਿਆ ਸੀ। ਤੇ ਜਿਸ ਵਿੱਚ ਢਿਲਵਾਂ ਪਿੰਡ ਦੀ ਇਕੱਲੇ ਦੀ ਸੌ ਕਣਕ, ਸੌ ਕਿੱਲਾ ਕਣਕ ਖੜੀ ਜੋ ਕਿ ਸੀਗੀ, ਉਹਨੂੰ ਅੱਗ ਲੱਗ ਗਈ ਸੀ, ਉਹ ਸੜ ਗਈ ਸੀ। ਤੇ ਜਿਸ ਵਿੱਚ ਵੀ ਪੰਦਰਾਂ ਚੌਦਾਂ ਘਰਾਂ ਦੇ ਇਹ ਆਏ ਆ, ਵ- ਲਪੇਟ 'ਚ ਆ ਗਏ ਸੀ ਘਰ। ਤੇ ਉਹਦੇ ਵਿੱਚ ਇਹ ਹੈ ਕਿ ਵੀ ਕੁਛ ਘਰ ਇਹ ਸੀ ਜਿਹਨਾਂ ਕੋਲ ਖਾਣ ਜੋਗੀ ਕਣਕ ਨਹੀਂ ਬਚੀ ਤੇ ਉਹਨਾਂ ਨੇ ਠੇਕੇ 'ਤੇ ਜ਼ਮੀਨਾਂ ਲਈਆਂ ਹੋਈਆਂ ਸਨ, ਉਹਨਾਂ ਕੋਲ ਕੁਛ ਵੀ ਨਹੀਂ ਬਚਿਆ। ਤੇ ਉਹਦੇ ਲਈ ਅਸੀਂ ਇੱਕ ਉਪਰਾਲਾ ਕੀਤਾ, ਇੱਕ ਪਿੰਡ ਵਾਸੀਆਂ ਨੇ ਪੰਚਾਇਤ ਵੱਲੋਂ, ਸਾਡੇ ਦੋ ਪੰਚਾਇਤਾਂ, ਗੁਰੂ ਤੇਗ ਬਹਾਦਰ ਨਗਰ ਪੰਚਾਇਤ, ਉਹਨਾਂ ਦੇ ਮੈਂਬਰ ਸਾਹਿਬ ਖੜ੍ਹੇ ਨੇ। ਅਸੀਂ ਇੱਕ ਉਪਰਾਲਾ ਕੀਤਾ ਕਿ ਆਪਾਂ ਕਿਉਂ ਨਾ ਇਹਨਾਂ ਦਾ ਕੁਛ ਨਾ ਕੁਛ ਭਰਪਾਈ ਕਰੀਏ। ਤੇ ਅਸੀਂ ਉਹਦੇ ਲਈ ਇੱਕ ਜਨ ਸਭਾ ਇਕੱਠੀ ਕੀਤੀ ਤੇ ਉੱਥੇ ਲੋਕਾਂ ਦਾ ਇਕੱਠ ਕੀਤਾ ਤੇ ਕਾਫੀ ਸਾਨੂੰ ਲੋਕਾਂ ਨੇ ਹੰਗਾਰਾ ਦਿੱਤਾ ਕਿ ਹਾਂ ਵੀ ਤੁਸੀਂ ਲੱਗੋ, ਇਹਦੇ ਨਾਲ ਹੈ। ਤੇ ਅਸੀਂ ਦੋ ਦਿਨਾਂ ਤੋਂ ਇਹ ਕੰਮ ਕਰ ਰਹੇ ਹਾਂ, ਅਸੀਂ ਘਰ ਘਰ ਜਾ ਕੇ ਕਣਕ ਇਕੱਠੀ ਕਰ ਰਹੇ ਹਾਂ। ਸਾਨੂੰ ਇੱਕ ਇੰਨਾ ਕੁ ਵਧੀਆ ਸਹਿਯੋਗ ਮਿਲ ਰਿਹਾ ਤੇ ਇੰਨਾ ਕੁ ਵਧੀਆ ਜ- ਇਹ ਹੈ ਕਿ ਜਦੋਂ ਵੀ ਅਸੀਂ ਕਿਸੇ ਘਰੇ ਜਾਂਦੇ ਹਾਂ, ਮੰਗਣ ਜਾਂਦੇ ਹਾਂ, ਬਟ ਸਾਨੂੰ ਮੂਹਰੇ ਬ- ਗੇਟਾਂ 'ਚ ਕੱਢ ਕੱਢ ਕੇ ਲੋਕਾਂ ਦੀਆਂ ਕਣਕਾਂ ਗੱਟੇ ਭਰ ਭਰ ਰੱਖੇ ਹੋਏ ਆ। ਕੋਈ ਕਈ ਪਰਿਵਾਰ ਤਾਂ ਸਾਨੂੰ ਪੱਚੀ ਪੱਚੀ ਮਣ ਵੀ ਦੇ ਰਹੇ ਆ। ਅਸੀਂ ਇਹੀ ਚਾਹੁੰਦੇ ਹਾਂ ਬਸ ਵੀ ਉਹ ਪਰਿਵਾਰ ਸਦਮੇ ਦੇ ਵਿੱਚ ਉੱਠਣ, ਜੋ ਵੀ ਉਹਨਾਂ ਦਾ ਘਾਟਾ ਪਿਆ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਉਹਨਾਂ ਦਾ ਕੁਛ ਨਾ ਕੁਛ ਘਾਟਾ ਪੂਰਾ ਕਰਾਂਗੇ। ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕੋਈ ਇਹਨਾਂ ਲੋਕਾਂ ਦੀ ਗੱਲਬਾਤ ਸੁਣੀ ਜਾਵੇ, ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹ ਭਰਪਾਈ ਹੋਈ ਹੋਵੇ। ਤੇ ਆਸੇ ਬਾਈ ਸਾਰੇ ਪਿੰਡਾਂ ਨੂੰ, ਕਿਉਂਕਿ ਇਕੱਲੇ ਪਿੰਡ ਢਿਲਵਾਂ ਨਹੀਂ ਆ, Punjab ਦੇ ਵਿੱਚ ਮੇਰਾ ਇੱਕ ਦੋ ਚਾਰਾਂ ਪੰਜਾਂ ਦਿਨਾਂ ਤੋਂ ਕਾਫੀ ਘਟਨਾ ਵਾਪਰੀਆਂ। ਅਸੀਂ ਸਾਰੇ Punjab ਦੇ ਵਿੱਚ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਕੋਈ ਆਪਾਂ ਨੂੰ ਜਵਾਬ ਨਹੀਂ ਦਿੰਦਾ ਜੇ ਪੰਚਾਇਤਾਂ, ਗ੍ਰਾਮ ਪੰਚਾਇਤ ਅੱਗੇ ਲਾ ਕੇ ਤੁਰ ਪਏ, ਕਿਉਂਕਿ ਆਪਾਂ ਚੁਣੇ ਹੋਏ ਨੁਮਾਇੰਦੇ ਹਾਂ, ਆਪਾਂ ਨੂੰ ਘਰ ਘਰ ਪਸੰਦ ਕਰਦਾ ਤੇ ਆਪਾਂ ਉਹਨਾਂ ਘਰਾਂ ਤੱਕ ਪਹੁੰਚ ਗਏ, ਆਪਣਾ ਹੱਕ ਆ, ਆਪਣਾ ਫਰਜ਼ ਆ, ਕਿਉਂਕਿ ਆਪਣੇ ਪਿੰਡ ਦੇ ਵਸਨੀਕਾਂ ਦਾ ਨੁਕਸਾਨ ਹੋਇਆ, ਆਪਾਂ ਇਹਨਾਂ ਦੀ ਭਰਪਾਈ ਕਰਾਈਏ। ਤੇ ਕੋਈ ਵੀ ਇਹੋ ਜਿਹਾ ਘਰ ਹੈ ਹੀ ਨਹੀਂ ਹੈਗਾ, ਕਿਸੇ ਪਿੰਡ ਨਹੀਂ ਹੁੰਦਾ ਕਿ ਕੋਈ ਆਪਾਂ ਨੂੰ ਨੁਕਸਾਨ ਨਾ ਦੇਵੇ। ਕੋਈ ਦਸ ਕਿੱਲੋ, ਕੋਈ ਪੰਜਾਹ ਕਿੱਲੋ, ਕੋਈ ਕੁਆਂਟਲ, ਕੋਈ ਦੋ ਕੁਆਂਟਲ, ਕੋਈ ਪੱਚੀ ਪੱਚੀ ਮਣ ਕਣਕਾਂ ਦੇ ਰਹੇ ਨੇ ਤੇ ਉਹਦੇ ਨਾਲ ਆਪਾਂ ਇਹਨਾਂ ਵਿਚਾਰਿਆਂ ਦਾ ਕੁਛ ਬਾਹਲਾ ਨਹੀਂ ਕਰ ਸਕਦੇ, ਆਪਾਂ ਨੂੰ ਪਤਾ ਨਹੀਂ ਹੁੰਦਾ, ਕੁਛ ਤਾਂ ਇਹਨਾਂ ਨੂੰ ਖਾਣ ਜੋਗੀ ਕਣਕ ਤਾਂ ਇਕੱਠੀ ਕਰਕੇ ਦਈਏ।
ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੇ ਵੀ ਅ, ਕਿਸਾਨ ਹੈਗੇ ਜਿਨ੍ਹਾਂ ਨੇ ਕੋਰਾ ਨਹੀਂ ਵੱਢਿਆ ਸੀਗਾ, ਉਹਨਾਂ ਦੀ ਕਣਕ ਜਮਾਂ ਹੀ ਸੜੀ?
ਹਾਂਜੀ, ਕਿਉਂਕਿ ਇਹ ਸ਼ੁਰੂਆਤ ਹੋਣੀ ਸੀਗੀ, ਇਹ ਸ਼ੁਰੂਆਤ ਹੋਣੀ ਸੀ ਕਣਕਾਂ ਦੀ। ਇਹ ਪਹਿਲਾਂ ਦੋ ਦਿਨ ਹੀ ਹੋਏ ਚੱਲਿਆਂ ਨੂੰ ਤੇ ਦੋਵਾਂ ਦਿਨਾਂ ਕਣਕ ਨਹੀਂ ਵੱਢੀ ਜਾਂਦੀ, ਕਿ ਸ਼ੁਰੂਆਤਾਂ 'ਚ ਹੀ ਇਹ ਨੁਕਸਾਨ ਹੋ ਗਿਆ। ਕਾਫੀ ਹਜ਼ਾਰਾਂ ਏਕੜ ਖੜੀ ਸੀਗੀ, ਕੁਛ ਲੋਕਾਂ ਵੱਲੋਂ ਬਚਾ ਲਈ ਹੈ, ਕੁਛ ਤਾਂ ਸੜ ਚੁੱਕੀ ਹੈ। ਤੇ ਅਸੀਂ ਬਸ ਇਹੀ ਹੈ ਵੀ ਨੁਕਸਾਨ ਜੋ ਹੁੰਦੇ ਆ ਇਹ ਬਸ ਇਕੱਠੇ ਨਾਲ ਮਿਲ ਕੇ ਭਾਈਚਾਰਕ ਸਾਂਝ ਨਾਲ ਭਰੇ ਜਾਣਾ।
ਜਿਨ੍ਹਾਂ ਕੋਲ ਕਣਕ ਹੀ ਨਹੀਂ, ਉਹ ਨਗਦ ਪੈਸੇ ਵੀ ਦੇ ਰਹੇ ਆ।
ਹਾਂ, ਕੁਝ ਵਾਹੀ ਲੋਕ ਠੇਕੇ ਤੇ ਠੇਕੇ ਦੇ ਦਿੰਦੇ ਆ, ਵਾਹੀਆਂ ਆਪ ਨਹੀਂ ਕਰਦੇ, ਜਾਂ ਕੋਈ ਮੁਲਾਜ਼ਮ ਹੈ, ਉਹਨਾਂ ਕੋਲ ਜ਼ਮੀਨਾਂ ਹੈ ਨਹੀਂ। ਅਤੇ ਅਸੀਂ ਜੋ ਵੀ ਜਾਂਦੇ ਹਾਂ, ਕਿਸੇ ਦੇ ਘਰੇ ਜਾਂਦੇ ਹਾਂ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਸਾਨੂੰ ਮਨ੍ਹਾ ਨਹੀਂ ਕਰਦਾ, ਕੋਈ ਸਾਨੂੰ ਇਹ ਨਹੀਂ ਕਹਿੰਦਾ ਕਿ ਬਈ ਤੁਸੀਂ ਕਿਉਂ ਕਰਦੇ ਹੋ।
ਕੋਈ ਘਰ ਮੋੜਦਾ ਨਹੀਂ ਗਾ ਬਈ ਯਾਰ।
ਸਾਨੂੰ ਵੱਧ ਤੋਂ ਵੱਧ ਹੌਸਲਾ ਮਿਲ ਰਿਹਾ ਅਤੇ ਅਸੀਂ ਇਹੀ ਚਾਹੁੰਦੇ ਹਾਂ ਬਸ ਵੀ ਪਰਮਾਤਮਾ ਸਾਡੇ ਦੇ ਹੱਥ ਬਣਾਈ ਰੱਖੇ ਅਤੇ ਅਸੀਂ ਇਹਨਾਂ ਲੋਕਾਂ ਦਾ।
ਹੋਰ ਵੀ ਕੋਈ ਪਾਸੇ ਵਾਲੇ ਪਿੰਡਾਂ ਦੇ ਕਹਿੰਦੇ ਤੁਹਾਡੀ ਮਦਦ ਕਰ ਦਾਂਗੇ ਅਸੀਂ।
ਹਾਂਜੀ, ਕਿਵੇਂ ਇੱਕ ਆ ਸਾਡੇ ਗੁਰੂ ਤੇਗ ਬਹਾਦਰ ਨਗਰ ਪੰਚਾਇਤ ਹੋਰ ਆਈ, ਚਲੋ ਹੈ ਪਿੰਡ ਦੇ ਨਾਲ ਹੀ ਇੱਕ ਹਵਾਨਾ 'ਚ ਆਏ ਸੀ, ਉਹ ਜਨ ਸਭਾ 'ਤੇ ਪਹੁੰਚੇ ਸੀ, ਉਹਨਾਂ ਨੇ ਪੱਚੀ ਕੁਆਂਟਲ ਦਾ ਐਲਾਨ ਕੀਤਾ ਜੀ। ਥੋੜ੍ਹੀ ਛੋਟੀ ਪੰਚਾਇਤ ਹੈ ਵੀ ਪੱਚੀ ਕੁਆਂਟਲ ਅਸੀਂ ਆਪਦੇ ਪਿੰਡ ਵੱਲੋਂ ਦੇ ਕੇ ਜਾਵਾਂਗੇ। ਅਤੇ ਕੱਲ੍ਹ ਅਸੀਂ ਰਾਮਸਰ ਵੀ ਗਏ ਹਾਂ, ਉੱਥੋਂ ਵੀ ਬਾਹਲੀ ਨਹੀਂ ਤਾਂ ਪੱਚੀ ਕੁਆਂਟਲ ਦੇ ਨੇੜੇ ਸਾਨੂੰ ਕਣਕ ਅਤੇ ਦਸ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਹੋਇਆ। ਅੱਜ ਕਿਵੇਂ ਸਿਵੀਆਂ ਪਿੰਡ ਤੋਂ ਫੋਨ ਆਈ ਜਾਂਦੇ ਆ, ਇੱਕ ਚਹਿਲਾ ਪਿੰਡ ਤੋਂ ਫੋਨ ਆਈ ਜਾਂਦੇ ਵੀ ਇਕੱਠੀ ਕਰੀ ਜਾਂਦੇ ਆ, ਟਰਾਲੀਆਂ ਭਰ ਭਰ ਕੇ ਪਿੰਡ 'ਚ ਆ ਰਹੀਆਂ ਜੀ।
ਚੇਅਰਮੈਨ ਸਾਹਿਬ ਤੁਹਾਡੇ ਪਿੰਡ ਦੇ ਆ ਤੇ ਸਰਕਾਰ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਹੋਇਆ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਰਾਬਤਾ?
ਨਹੀਂ, ਹਾਂ ਜੀ, ਜ਼ਰੂਰ ਹੋਇਆ। ਉਹ ਅੱਗ ਲੱਗੇ ਤੋਂ ਉਹਦੇ ਚਲੋ ਮੌਕੇ 'ਤੇ ਸ਼ਾਮ ਹੋ ਗਈ ਸੀ, ਅਗਲੇ ਦਿਨ ਹੀ ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ ਅਤੇ ਗਰਦੌਰੀਆਂ ਹੋਈ ਜਾਂਦੀਆਂ ਅਤੇ ਉਹਨਾਂ ਨੂੰ ਸਾਨੂੰ ਭਰੋਸਾ ਦਵਾਇਆ ਵੀ ਜੋ ਮੁਆਵਜ਼ਾ ਇਹਨਾਂ ਦਾ ਬਣਦਾ ਕਿੰਨਾ ਵੀ ਸਹੀ ਜਾਇਜ਼ ਲੋਕਾਂ ਦਾ ਅਸੀਂ ਭਰਪਾਈ ਕਰਾਵਾਂਗੇ ਸਰਕਾਰ ਤੋਂ। ਅਤੇ ਬਸ ਦੇਖਦੇ ਹਾਂ ਜੀ ਬਾਕੀ ਜੋ ਲੱਗੇ ਹੋਏ ਆ। ਇਹ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿਉਂਕਿ ਜੋ ਵੀ ਆਪਣੇ ਕਿਸਾਨੀ ਧਰਨੇ ਚੱਲੇ ਸੀ Delhi ਦੇ ਵਿੱਚ, ਕਾਫੀ ਸਹਿਯੋਗ ਦਿੱਤਾ ਸੀ ਐਨ ਆਰ ਆਈ ਵੀਰਾਂ ਨੇ, ਅਤੇ ਮੈਂ ਉਹਨਾਂ ਨੂੰ ਫਿਰ ਇੱਕ ਬੇਨਤੀ ਕਰਦਾ ਚਾਹੁੰਦਾ ਵੀ ਤੁਸੀਂ ਆਪਣੇ ਆਪਣੇ ਪਿੰਡ 'ਚ ਸਾਰੇ ਐਨ ਆਰ ਆਈ ਵੀਰ ਕਿੰਨੀ ਹੋ ਸਕਦੀ ਹੈ ਮਦਦ ਕਰੋ, ਜਾਂ ਇਹਨਾਂ ਵੀਰਾਂ ਦਾ ਆਪਾਂ ਕੁਝ ਭਰਪਾਈ ਹੋਰ ਕਰ ਸਕੀਏ, ਅਤੇ ਮੈਨੂੰ ਪਤਾ ਕਿ ਐਨ ਆਰ ਆਈ ਵੀਰ ਵੀ ਸਾਡਾ ਸਾਥ ਦੇਣਗੇ ਜੀ।
ਸਰਪੰਚ ਸਾਹਿਬ, ਕਈਆਂ ਦੀ ਕਣਕ ਜਮਾਂ ਹੀ ਸੜ ਗਈ, ਉਹਨਾਂ ਕੋਲ ਤੂੜੀ ਨਹੀਂ ਹੋਊਗੀ ਤੇ ਤੂ ਉਹਨਾਂ ਦਾ ਲੰਗਰ ਵੀ ਸੜ ਗਿਆ ਤੂੜੀ ਬਣਾਉਣ ਵਾਲਾ, ਉਹਨਾਂ ਦੀ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ?
ਹਾਂਜੀ, ਇਹੀ ਹੈ ਕਿ ਸਾਨੂੰ ਨਾ ਬਹੁਤ ਪਿੰਡ ਪਿੰਡ 'ਚੋਂ ਹੀ ਕਾਫੀ ਮੈਨੂੰ ਹੋ ਚੁੱਕੇ ਆ ਵੀ ਫੋਨ ਆਈ ਜਾਂਦੇ ਆ, ਉਹ ਕਹਿ ਰਹੇ ਕਿ ਤੂੜੀ ਜਿਸ ਨੇ ਬਣਾਉਣੀ ਹੈ ਸਾਡੇ ਆ ਕੇ ਵਾਹਣਾਂ 'ਚੋਂ ਬਣਾ ਲਓ, ਉਹਨਾਂ ਨੇ ਖਾਲੀ ਰੱਖ ਦਿੱਤੀਆਂ ਗਈਆਂ। ਅਸੀਂ ਦੋ ਤਿੰਨ ਦਿਨ ਤੱਕ ਕਣਕ ਕਲੈਕਟ ਕਰ ਲਈਏ, ਇਕੱਠੀ ਹੋਣ ਤੋਂ ਬਾਅਦ ਅਸੀਂ ਤੂੜੀ ਵਾਲੇ ਪਾਸੇ ਹੋਵਾਂਗੇ। ਅਤੇ ਅਸੀਂ ਉਹਨਾਂ ਲੋਕਾਂ ਨੂੰ ਇਹ ਕਿਹਾ ਵੀ ਆਪਦੇ ਆਪਦੇ ਜੋ ਦਾਨ ਕੀਤੇ ਵੀ ਮਤਲਬ ਕਿ ਰੱਖ ਤੂੜੀ ਦੀ ਦੇਣੀ ਚਾਹੁੰਦਾ, ਉਹਨਾਂ ਨੂੰ ਕਹਿ ਤੁਸੀਂ ਆਪਦੇ ਵਾਹਣ ਖਾਲੀ ਰੱਖ ਦਿਓ, ਅਸੀਂ ਆਪੇ ਮਸ਼ੀਨਾਂ ਆਪਦਾ ਡੀਜ਼ਲ ਦਾ ਅਰੇਂਜਮੈਂਟ ਕਰਕੇ ਉਹਨਾਂ ਨੂੰ ਤੂੜੀ ਬਣਾ ਕੇ ਦੇਵਾਂਗੇ।
ਸੋ ਇਹ ਉਪਰਾਲਾ ਇੱਕ ਸ਼ਲਾਘਾਯੋਗ ਕਦਮ ਹੈ, ਜਿਸ ਦੇ ਨਾਲ ਸਮੇਂ ਦੀ ਮਾਰ ਝੱਲ ਰਹੇ ਕਿਸਾਨਾਂ ਦੀ ਕੁਝ ਮਦਦ ਹੋ ਸਕੇਗੀ। Bureau report, Living India News.
ਮੇਰੇ ਆਪ ਪੰਜ ਕਿੱਲੇ ਮੇਰੇ, ਪੰਜ ਮੇਰੇ ਭਾਈ ਦੇ, ਦਸ ਕਿੱਲੇ ਸਾਡੇ ਸੜ ਗਏ ਆ ਜੀ। ਸਾਡੋ ਦਸ ਕਿਲੋ ਕਿੱਲੇ ਕੋਲੋਂ ਅੱਗ ਲੱਗੀ ਹੈ। ਅਸੀਂ ਸਾਡਾ ਮੇਰਾ ਭਤੀਜਾ ਚਾਹ ਲੈ ਕੇ ਗਿਆ ਸੀ, ਕਣਕ ਅਸੀਂ ਵੱਢੀ ਜਾਂਦੇ ਸੀਗੇ ਜੀ। ਉਹ ਮਸ਼ੀਨ ਵਾਲਾ ਸੀ, ਉਹ ਡਰਾਈਵਰ ਸੀ ਇਕੱਲਾ। ਉਹ ਮੇਰੇ ਪੰਜ ਕਿੱਲੇ ਰਹਿ ਗਏ ਸੀ, ਮੇਰੇ ਭਾਈ ਦੀ ਦੂਜੀ ਵੱਢੀ ਗਈ ਸੀ, ਜਿਹੜੇ ਪਾਸੇ ਪੰਜ ਕਿੱਲੇ ਸੀ ਉਹ ਸੜੇ ਆ ਜੀ। ਅਤੇ ਅਸੀਂ ਡਰਾਈਵਰ ਨੂੰ ਮੈਂ ਕਿਹਾ ਜੀ ਰੋਟੀ ਖਾ ਲਾ, ਚਾਹ ਪੀ ਲਾ, ਤੂੰ ਇਕੱਲਾ ਵੀ ਬਾਅਦ 'ਚ ਵੱਢ ਲਾਂਗੇ। ਅਤੇ ਮੈਂ ਰੋਟੀ ਖੋਲ੍ਹ ਕੇ ਉਹਨੂੰ ਫੜਾਤੀ ਹੈ, ਪਾਣੀ ਪਾ ਤਾ, ਮੈਂ ਪਾਣੀ ਦਾ ਗਲਾਸ ਪੀ ਕੇ ਸਬਜ਼ੀ ਪਾਉਣ ਲੱਗਾ ਜੀ। ਮੈਨੂੰ ਕੰਨ ਵਲੇਲ ਜੀ ਸੁਣੀ, ਜਦੋਂ ਮੈਂ ਸੜਕ ਲਈ ਵੇਖਿਆ ਤੇ ਲਾਟ ਨਿਕਲਿਆ ਜੀ। ਫਿਰ ਉਹ ਡਰਾਈਵਰ ਸੀ ਮਜ਼੍ਹਬੀ ਸਿੱਖ, ਉਹਨੂੰ ਮੈਂ ਆਖਿਆ ਬਾਈ ਰੋਟੀ ਰਾਟੀ ਦੀ ਮਾਰ ਢੋਈ, ਤੂੰ ਆਪਦੀ ਮਸ਼ੀਨ ਬਾਹਰ ਕੱਢ, ਅੱਗ ਤਾਂ ਆ ਗਈ। ਉਹ ਮੈਨੂੰ ਕਹਿੰਦਾ ਬਾਈ ਅੱਗ ਤਾਂ ਸੜਕ 'ਤੇ ਆ। ਮੈਂ ਕਿਹਾ ਨਹੀਂ ਜੀ ਸੜਕ 'ਤੇ ਨਹੀਂ, ਇਹ ਤਾਂ ਹਵਾ ਬਹੁਤ ਜ਼ਿਆਦਾ ਹਨੇਰੀ ਵਗਦੀ ਆ, ਅੱਗ ਤਾਂ ਪੈਰਾਂ 'ਚ ਆ ਗਈ। ਅਸੀਂ ਉੱਥੋਂ ਜੀ ਤੋਰਿਆ ਅਤੇ ਦੋ ਕਿੱਲੇ ਦੂਰ ਲਗਾਏ ਆ, ਅੱਗ ਸਾਡਾ ਰਸਤਾ ਸੀ ਉਹ ਪਈ ਟੱਪ ਗਈ। ਮੁੜ ਕੇ ਵਾਹਣਾ ਵਿੱਚ ਦੀ ਜਾ ਕੇ ਅਸੀਂ ਟਰੈਕਟਰ 'ਤੇ ਮਸ਼ੀਨ ਸੜਕ 'ਤੇ ਚੜ੍ਹਾਈ ਹੈ।
ਕਣਕ ਤੁਹਾਡੀ ਬਚੀ ਵੀ ਹੈ ਕੁਛ?
ਹਾਂ, ਕੁਛ ਬਚੀ ਸੀਗੀ ਜੀ, ਮੇਰੇ ਭਾਈ ਨੇ ਪਹਿਲਾਂ ਵੱਢ ਲਈ, ਉਹ ਬਚੀ ਸੀ ਜੀ, ਦੂਜੀ ਸੜ ਗਈ।
ਤੁਹਾਡੀ ਸਾਰੀ ਸੜ ਗਈ?
ਹਾਂ, ਮੇਰੀ ਸਾਰੀ ਸੜ ਗਈ ਜੀ। ਮੇਰੇ ਭਾਈ ਦੇ ਪੰਜ ਕਿੱਲੇ ਸੀ, ਉਹ ਟੁੱਟਵੇਂ ਸੂਏ ਦੇ ਪਰਲੇ ਦਾ।
ਹੁਣ ਜਿਵੇਂ ਪਿੰਡ ਵਾਸੀ ਮਦਦ ਕਰ ਰਹੇ ਆ, ਕਿਵੇਂ ਖੁਸ਼ੀ ਹੋ ਰਹੀ ਹੈ ਮਾੜੀ ਮੋਟੀ?
ਹਾਂ ਜੀ, ਪੂਰੀ ਖੁਸ਼ੀ ਹੈ ਜੀ। ਪਿੰਡ 'ਚੋਂ ਸਹਿਯੋਗ ਸਾਨੂੰ ਬਹੁਤ ਮਿਲ ਰਿਹਾ। ਕੋਈ ਜਿਹਦੇ ਕੋਲ ਪੈ ਪੈਲੀ ਹੈ ਨਹੀਂ, ਉਹ ਮਾਇਆ ਦਾ ਸਹਿਯੋਗ ਦੇ ਰਿਹਾ। ਜਿਹਦੇ ਕੋਲ ਕਣਕ ਹੈ, ਉਹ ਸਾਨੂੰ ਕਹਿ ਦਿੰਦੇ ਵੀ ਆਹ ਢੇਰੀ ਪਈ ਹੈ, ਜਿੰਨੀ ਮਰਜ਼ੀ ਆਪਦੀ ਪਾ ਕੇ ਲੈ ਜਾਓ।
ਇੱਕ ਵਾਰੀ ਤਾਂ ਤੁਹਾਨੂੰ ਇਹ ਮਹਿਸੂਸ ਹੋ ਗਿਆ ਨਾ ਵੀ ਹੁਣ ਰੋਟੀ ਕਿੱਥੋਂ ਖਾਵਾਂਗੇ, ਕਣਕ ਵੀ ਹੈ ਨਹੀਂ।
ਪੂਰਾ, ਹਾਂ ਜੀ, ਪੂਰਾ ਮਹਿਸੂਸ ਹੋ ਗਿਆ। ਘਰੇ ਬੱਚੇ ਬੁੜੀਆਂ ਰੋਈ ਜਾਂਦੀਆਂ ਸੀ ਬਾਹਰ, ਅਸੀਂ ਗਏ ਸੀ ਛਿੱਟੇ ਵਾਹਨ 'ਚ ਵੇਖੇ, ਰੋਣ ਆਉਂਦਾ ਸੀਗਾ ਜੀ।
ਸਾਰਾ ਪਿੰਡ ਹੀ ਸਹਿਯੋਗ ਕਰ ਰਿਹਾ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ। ਬਾਈ ਸਾਡੇ ਨਾਲ ਚੇਅਰਮੈਨ ਸਾਹਿਬ ਬਹੁਤ ਸਹਿਯੋਗ ਦੇ ਰਹੇ, ਆਪ ਨਾਲ ਤੁਰ ਕੇ ਸਾਡੇ ਮਤਲਬ ਘਰ ਘਰ ਜਾ ਕੇ ਕਣਕ ਇਕੱਠੀ ਕਰਵਾ ਰਿਹਾ, ਕੋਈ ਪੈਸੇ ਦੇ ਰਿਹਾ, ਕੋਈ ਕਣਕ ਇਕੱਠੀ ਕਰ ਰਿਹਾ। ਮਤਲਬ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਆਸੇ-ਪਾਸੇ ਦੇ ਪਿੰਡਾਂ ਨੇ ਬਹੁਤ ਸਹਿਯੋਗ ਦਿੱਤਾ। ਕਿਸੇ ਨੇ ਨਾ ਇੱਕ ਘਰ ਨੇ ਵੀ ਨਹੀਂ ਕੀਤੀ, ਸਭ ਨੇ ਸਭ ਨੇ ਪੈਸਾ ਦਿੱਤਾ। ਚਲੋ ਇੰਨਾ ਹੁੰਦਾ ਵੀ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਇਹ ਕਿਹਦੇ 'ਤੇ ਮੁਸੀਬਤ ਕਦੋਂ ਪੈ ਜਾਣੀ ਆ, ਅਤੇ ਪਰ ਹਰੇਕ ਨੇ ਜੋ ਜਿੰਨੇ ਜੋਗਾ, ਕੋਈ ਸੌ ਆ, ਕੋਈ ਪੰਜਾਹ, ਕੋਈ ਦਸ, ਕੋਈ ਜਿੰਨੇ ਵੀ ਦਿੱਤੇ, ਹਰੇਕ ਨੇ ਬਹੁਤ ਸਾਥ ਦਿੱਤਾ।
ਬਈ ਅਸੀਂ ਤਾਂ ਨਾ ਲੋਕਾਂ ਦੇ ਸਹਿਯੋਗ ਨਾਲ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰ ਰਹੇ ਹਾਂ ਬਾਈ। ਬਾਕੀ ਪੰਚਾਇਤ ਬਾਈ ਨਾਲ ਸਾਰੀ ਲੱਗੀ ਵੀ ਆ, ਸਾਰੇ ਪਿੰਡ ਦੇ ਨੌਜਵਾਨ ਸਾਡੇ ਨਾਲ ਲੱਗੇ ਵੀ ਆ ਬਾਈ। ਅਸੀਂ ਤਾਂ ਕਰਕੇ
ਕਿੰਨ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋ ਗਿਆ?
ਨੁਕਸਾਨ ਬਾਈ ਘਰ ਹੈਗੇ ਆ ਦਸ ਪੰਦਰਾਂ ਘਰ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਬਾਈ, ਬਹੁਤ ਨੁਕਸਾਨ ਹੋਇਆ।
ਪਿੰਡ ਦੇ ਵਿੱਚੋਂ ਇਕੱਠੀ ਕਰ ਰਹੇ ਹੋ ਸਾਰੇ ਕਣਕ?
ਹਾਂ, ਪਿੰਡ ਚੋਂ ਬਾਈ, ਹਾਂ ਪਿੰਡ ਚੋਂ ਬਾਈ। ਨਗਰ ਬਾਹਲਾ ਬਾਈ ਸਾਥ ਦੇਈ ਜਾਂਦਾ ਸਾਡਾ ਸਾਰਾ ਪਿੰਡ। ਜਿਹਦੇ ਘਰੇ ਜਾਂਦੇ ਆ ਬਾਈ, ਹਰੇਕ ਕੋਈ ਨਹੀਂ ਮੋੜਦਾ, ਹਰੇਕ ਕਹਿੰਦਾ ਉਹ ਪਈ ਆ ਕਣਕ, ਭਰ ਲਓ ਗੱਟੇ ਬਾਈ, ਭਰ ਲਓ ਗੱਟੇ ਬਾਈ। ਲੋਕਾਂ 'ਚ ਹੀ ਰੱਬ ਵਸਦਾ, ਲੋਕ ਹੀ ਮਦਦ ਕਰੀ ਜਾਂਦੇ ਆ ਬਾਈ।
ਇਕੱਠੀ ਕਰ ਕਰਕੇ ਫਿਰ ਵੰਡ ਦੋਗੇ ਸਾਰੇ ਘਰ?
ਹਾਂ ਬਈ ਹਾਂ, ਉਹ ਉਹ ਨਹੀਂ, ਉਹ ਪੰਚਾਇਤ ਦਾ ਕੰਮ ਆ ਬਾਈ। ਉਹ ਪੰਚਾਇਤ ਦੇ ਸਿਆਣੇ ਬੰਦੇ ਉਹ ਡਿਸੀਜਨ ਲੈਣਗੇ ਕਿਹੜੇ ਹਿਸਾਬ ਨਾਲ ਕਿੰਨੀ ਕਿੰਨੀ, ਕਿਹੜੇ ਹਿਸਾਬ ਨਾਲ ਕਿਹਨੂੰ ਕਿਹਨੂੰ ਦੇਣੀ ਆ, ਕਿਵੇਂ ਕਰਨੀ ਆ। ਉਹ ਨਗਰ ਪੰਚਾਇਤ ਦਾ ਸਾਂਝੇ ਤੌਰ ਤੇ ਉਹਨਾਂ ਦਾ ਕੰਮ ਆ। ਸਾਡੇ ਚੇਅਰਮੈਨ ਸਾਹਿਬ ਆ ਬਾਈ ਸੁਖਜੀਤ ਆ, ਸਰਪੰਚ ਸਾਹਿਬ ਆ ਬਾਈ, ਉਹ ਡਿਸੀਜਨ ਉਹ ਲੈਣਗੇ ਵੀ ਕਿੰਨੀ ਕਿੰਨੀ ਦੇਣੀ ਆ, ਕਿਸੇ ਨੂੰ ਪੰਜ ਕਿੱਲੋ ਦੇਣੀ ਆ, ਕਿਸੇ ਨੂੰ ਦਸ ਕਿੱਲੋ ਦੇਣੀ ਆ। ਉਹ ਸਾਰਾ ਉਹ ਪੰਚਾਇਤ ਦਾ ਕੰਮ ਰਹਿ ਗਿਆ।